ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬੈੜ ਦਿਖਾਉਣ ਜਾ ਰਹੇ ਹਾਂ, ਜਮਾ ਸਰਦੀਆਂ ਦਾ ਤੋਹਫਾ ਹੀ ਹੈ ਜਿਹਨੂੰ ਕਹਿੰਦਾ ਭਾਵਾ। ਤਾਂ ਇਹ ਵਿਕਾਊ ਆ, ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਬਿਆਲੀ ਤੀਹ ਚਾਰ ਸੌ ਬਹੱਤਰ।
ਬਾਹਠ ਅੱਠ
ਬਿਆਲੀ ਤੀਹ ਚਾਰ ਸੌ ਬਹੱਤਰ।
ਠੀਕ ਹੈ।
ਹਾਂਜੀ।
ਜਿਹੜੀ ਆਪਾਂ ਬੈੜ ਦੇਖ ਰਹੇ ਹਾਂ, ਪਹਿਲਾਂ ਦੱਸੋ ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਦੂਜੇ ਸੂਏ ਸੂਈ ਆ ਬਾਈ।
ਦੂਜੇ ਸੂਏ ਸੂਈ ਹੈ।
ਹਾਂਜੀ।
ਪਿੱਛੇ ਕੀ ਹੈ ਜੀ ਇਹਦੇ?
ਪਿੱਛੇ ਬੱਚਾ ਬੱਚਾ ਜੀ।
ਪਿੱਛੇ ਬੱਚਾ, ਠੀਕ ਹੈ ਜੀ। ਕਿੰਨਾ ਕੁ ਟਾਈਮ ਹੋਇਆ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਤਿੰਨ ਚਾਰ ਘੰਟੇ ਹੋ ਗਏ ਸੂਈ ਨੂੰ।
ਠੀਕ, ਜੇਰ ਵਗੈਰਾ ਡਨ ਹੈ ਜੀ?
ਜੇਰ ਇਹਦੀ ਆ ਹੁਣੀ ਤੁਹਾਡੇ ਸਾਹਮਣੇ ਆ ਪਈ ਹੈ ਤੁਹਾਡੇ ਸਾਹਮਣੇ ਜੇਰ।
ਠੀਕ ਹੈ, ਤਾਂ ਤੁਸੀਂ ਕੈਮਰੇ 'ਚ ਜੇਰ ਵਗੈਰਾ ਦੇਖ ਸਕਦੇ ਹੋ, ਜੇਰ ਵਗੈਰਾ ਡਨ ਹੈ।
ਜੀ। ਹਾਂਜੀ।
ਠੀਕ ਹੈ ਜੀ। ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਆਪਾਂ ਲੈ ਕੇ ਆਂਦੀ ਜਿਹੜੇ ਵੀਰ ਲੈ ਕੇ ਆਂਦੀ ਚੌਵੀ ਪੱਚੀ ਕਿਲੋ ਦਾ ਦੱਸਿਆਗਾ।
ਚੌਵੀ ਪੱਚੀ।
ਹਾਂ, ਬਾਈ ਤੇਈ ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜੇ, ਦਊ ਤਾਂ ਚੌਵੀ ਪੱਚੀ ਕਿਲੋ, ਜਿਹੜੇ ਹਿਸਾਬ ਨਾਲ ਬੈਠ ਦੀ ਤਿਆਰੀ ਆ।
ਹੂੰ ਹੂੰ
ਬਾਈ ਤੇਈ ਕਿਲੋ ਮੰਨ ਕੇ ਦੋ, ਜਿਹੜਾ ਵੀਰ ਮਰਜ਼ੀ ਲੈ ਜੇ ਜੀ।
ਬਾਕੀ ਅੱਡੋ ਅੱਡ ਸਮਝ ਹੁੰਦੀ ਆ। ਪਹਿਲਾਂ ਤਾਂ ਤੁਸੀਂ ਥਣ ਵਗੈਰਾ ਦੇਖੋ, ਐ ਟੌਪ ਨੌਚ ਲੱਗੇ ਹੋਇਆ, ਸੋਹਣੀ ਚਵਾਈ ਜੇ ਤੁਸੀਂ ਦੇਖ ਸਕਦੇ ਹੋ, ਕੋਈ ਭੂਰ ਸਰਲਾ ਨਹੀਂ, ਸੋਹਣਾ ਫੋਰ ਬਾਈ ਫੋਰ ਵਾਲਾ ਚਵਾ ਆ ਗਿਆ।
ਹਾਂਜੀ। ਆਹ ਮੂਹਰੇ ਥਣ ਦੇਖੋ ਜੀ।
ਤੁਸੀਂ ਦੇਖ ਲਓ, ਪਿਛਲੇ ਥਣਾਂ 'ਚ ਵੀ ਮਾਰ ਦਿਓ। ਲਓ ਦੇਖੋ, ਨਿਆਣਾ ਪਾਓ ਚਾਹੇ ਨਾ ਪਾਓ, ਕਾਸੇ ਦੀ ਤਕਲੀਫ ਨਹੀਂ। ਠੀਕ ਹੈ ਜੀ। ਲਓ ਤੁਸੀਂ ਦੇਖ ਸਕਦੇ ਹੋ, ਐ ਰਾਵੀ ਨਦੀ ਵੀ ਬਣ ਗਈ ਇੰਨੇ ਟਾਈਮ 'ਚ। ਠੀਕ ਹੈ ਜੀ। ਚੋਂਚਵਾ ਦੀ ਇੱਕ ਨੰਬਰ ਆ।
ਇੱਕ ਨੰਬਰ ਹੈ ਜੀ।
ਤੋਰਿਓ ਬਾਹਰ ਨੂੰ ਜੀ। ਦੋਸਤੋ ਦੇਖ ਸਕਦੇ ਹੋ, ਦੂਜੇ ਸੂਏ ਕੱਦ ਕਾਠ ਦੇ ਵਿੱਚ ਆ ਗਈ, ਸੋਹਣਾ ਮੁੱਠੀ ਵਾਲਾ ਚੁਆਈ ਵਾਲਾ ਥਣ ਲੱਗਿਆ, ਚਾਹੇ ਹੱਥੀ ਕਰੋ ਚਾਹੇ ਚੁਆਈ ਦੂਜੋ ਕਰੋ, ਆਪਣੀ ਹੱਥੀਂ ਚਾਹੇ ਮਸ਼ੀਨੀ ਚੁਆਈ ਕਰੋ, ਐਨ ਇੱਕ ਨੰਬਰ ਆ। ਲੇਵੇ ਵਗੈਰੇ ਦੀ ਗੱਲ ਤਾਂ ਦੇਖੋ, ਐਨ ਟੌਪ ਨੌਚ ਇੱਕ ਨੰਬਰ ਦੇ ਵਿੱਚ ਆ ਗਈ, ਕਰਮ ਵਾਲੀ ਤੋਂ ਲੈ ਕੇ ਤੁਰਿਆ ਨਹੀਂ ਜਾਂਦਾ, ਤੁਸੀਂ ਦੇਖ ਸਕਦੇ ਹੋ।
ਬਸ ਬਸ।
ਤਾਂ ਬਾਈਆਂ ਨੇ ਪੱਚੀ ਕਿਲੋ ਬਾਈ ਕਿਲੋ ਮੰਨ ਕੇ ਚੱਲੋ ਤੁਸੀਂ, ਬਾਈ ਤੋਂ ਪਲੱਸ ਹੀ ਹੈ। ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਐਨ ਜਿੰਦ ਜਾਨ ਦੇ ਵਿੱਚ ਰਾਜੀ ਸਮੀ ਪਈ ਵੀ ਆ। ਤੇ ਇਹਦਾ ਮੁੱਲ ਕੀ ਕਰਦੇ ਜੀ ਆਪਾਂ?
ਮੁੱਲ ਵੀਰੇ
ਬਸ ਦੇਣ ਲੈਣ ਜੇ ਦੱਸੀ, ਜਾਇਜ਼ ਜੇ ਕਰੀ,
ਬਸ ਜੈਸ ਤੇ ਨੋ ਆਪਾਂ ਉਹਦੇ ਤੋਂ ਛੋਟ ਛੱਪਾ ਕਰਾਂਗੇ, ਪੈਂਹਠ ਹਜ਼ਾਰ ਰੁਪਏ ਦੀ ਵੈਟ ਦੇ ਦਾਂਗੇ।
ਸਿਰਫ ਪੈਂਹਠ ਹਜ਼ਾਰ ਦੇ ਵਿੱਚ।
ਮੁੱਲ ਚਾਹੇ ਪਝੱਤਰ ਕਰਾ ਲਓ, ਚਾਹੇ ਅੱਸੀ ਕਰਾ ਲਓ, ਪਝੱਤਰ ਵੀ ਥੋੜ੍ਹੇ ਹੀ ਆ ਵੈਸੇ ਵੈਟ ਦੇ ਹਿਸਾਬ ਨਾਲ ਤਾਂ।
ਹੂੰ ਜੀ ਜੀ
ਆਪਣੀ ਗੱਭਣ ਲੈਤੀ ਆ ਭਾਣ ਆਈ ਵੀ ਆਪਾਂ ਨੂੰ ਜਾਇਜ਼ ਰੇਟ ਦੀ ਦੇ ਦੇਣੀ।
ਬਸ ਠੀਕ ਹੈ। ਰਹਿਣਾ ਦੂਜਾ ਸੂਆ ਸੂਈ ਆ, ਪਿੱਛੇ ਮੇਲ ਹੈ।
ਮੇਲ ਆ ਜੀ।
ਠੀਕ ਹੈ ਜੀ। ਤਾਂ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।